ਹਾਂਜੀ, ਅਸੀਂ ਅੱਜ ਪਹੁੰਚੇ ਦੇਖੋ ਕਿਸਾਨ ਮੇਲਾ ਲੁਧਿਆਣਾ ਵਿੱਚ, ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਲੁਧੀਆਣਾ, ਜੋ ਕਿ 13,14 ਸਤੰਬਰ ਨੂੰ ਮੇਲਾ ਲੱਗ ਰਿਹਾ ਹੈ। ਅੱਜ 13 ਤਰੀਕ, ਅੱਜ ਪਹਿਲਾ ਦਿਨ ਹੈ, ਕੱਲ੍ਹ ਨੂੰ ਦੂਸਰਾ ਦਿਨ ਹੈ। ਸੋ ਸਾਰੇ ਵੀ ਕਿਸਾਨ ਵੀਰ ਭਰਾ ਇੱਥੇ ਜ਼ਰੂਰ ਪਹੁੰਚੋ, ਦੇਖੋ ਆ ਕੇ, ਨਵੀਆਂ ਨਵੀਆਂ ਤਕਨੀਕਾਂ ਬਾਰੇ ਪਤਾ ਲੱਗਦਾ ਗਾ। ਅੱਜ ਦਾ ਦਿਨ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ। ਸੋ ਸਾਰੇ ਵੀਰ ਜ਼ਰੂਰ ਆ ਕੇ ਮੇਲੇ ਦਾ ਆਨੰਦ ਮਾਣੋ। ਨਵੇਂ ਨਵੇਂ ਸੰਦ, ਨਵੇਂ ਨਵੇਂ ਟਰੈਕਟਰ, ਨਵੇਂ ਨਵੇਂ ਬੀਜ, ਖਾਦਾਂ ਆ ਕੇ ਦੇਖੋ ਤੇ ਖਰੀਦੋ। ਧੰਨਵਾਦ ਜੀ।